ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਨਾ ਮਨ 'ਚ ਇੱਕ ਖਿਆਲ ਆਇਆ ਰਾਤ ਨੂੰ ਆਉਂਦੇ ਹੋਏ ਨਾ ਵੀ ਗੋਰਿਆਂ ਦੇ ਘਰ ਦੇਖੇ ਵੀ ਕਿਵੇਂ ਸ਼ਿੰਗਾਰੇ ਪਏ ਆ ਲਾਈਟਾਂ ਲਾ ਕੇ ਰੰਗ ਬਰੰਗੀਆਂ, 25 ਦਸੰਬਰ ਕਰਕੇ ਕ੍ਰਿਸਮਸ ਆ ਰਹੀ ਆ ਨਾ, ਵੀ ਉਹਨਾਂ ਲਈ ਇਹ ਮਹੀਨਾ ਕਿੰਨੇ ਖੁਸ਼ੀਆਂ ਦਾ ਵੀ ਹੈ। ਰੱਬ ਦਾ ਹੀ ਦਿਨ ਮਨਾਉਣਾ ਉਹਨਾਂ ਨੇ, ਪ੍ਰਮਾਤਮਾ ਦਾ ਹੀ, ਉਸ ਅਕਾਲ ਪੁਰਖ ਦੀ ਯਾਦ 'ਚ ਉਹਨਾਂ ਨੇ ਖੁਸ਼ੀਆਂ ਦਾ ਦਿਨ ਮਨਾਉਣਾ। ਸਾਡੇ ਲਈ ਦਸੰਬਰ ਦਾ ਮਹੀਨਾ ਇੱਕ ਵੈਰਾਗਮਈ ਸ਼ਹੀਦੀਆਂ ਦਾ। ਇਸ ਮਹੀਨੇ ਵੀ ਹੋਇਆ ਸਭ ਕੁਝ ਉਹਦੀ ਮੌਜ 'ਚ ਹੀ ਆ, ਪਰ ਸਾਡੇ ਲਈ ਬਹੁਤ ਦਰਦ ਭਰਿਆ ਮਹੀਨਾ ਨਾ। ਅਸੀਂ ਖੁਸ਼ੀਆਂ ਦਾ ਮਹੀਨਾ ਮਨਾ ਲਈਏ, ਅਸੀਂ ਸੋਗ 'ਚ ਮਨਾ ਲਈਏ, ਪਰਮਾਤਮਾ ਨੂੰ ਸੱਚੀ ਕੋਈ ਫਰਕ ਨਹੀਂ ਪੈਂਦਾ। ਫਰਕ ਪੈਂਦਾ ਤੇ ਇਸ ਗੱਲ ਦਾ ਕਿ ਜੇ ਗੁਰੂ ਸਾਹਿਬ ਨੇ ਸਾਡੇ ਲਈ ਕੀਤਾ ਸੀ, ਅਸੀਂ ਉਸ ਗੱਲ ਨੂੰ ਸਿਰਫ ਇਹਨਾਂ ਦਿਨਾਂ 'ਚ ਜਾਂ ਇਸ ਮਹੀਨੇ ਚੇਤੇ ਕਰਦੇ ਹਾਂ। ਜੇ ਅਸੀਂ ਸਦਾ ਲਈ ਚੇਤੇ ਰੱਖਦੇ ਨਾ। ਸੰਗਤ ਜੀ, ਜਿੰਨਾ ਮਾਹੌਲ ਖਰਾਬ ਹੋ ਗਿਆ, ਨਿੱਤ ਨਵੀਂ ਖਬਰ ਤੇ ਇਹੋ ਜਿਹੀ ਖਬਰ ਸੁਣੀ ਦੀ ਆ ਵੀ ਸੱਚ ਦੱਸ ਕੇ ਐਂ ਜੀ ਕਰਦਾ ਵੀ ਨਾ ਇੱਕ ਅਰਦਾਸ ਨਿੱਤ ਕਰੀਏ ਵੀ ਮਹਾਰਾਜ ਸਾਹਿਬ ਦੁਨੀਆ ਦਾ ਹੀ ਨਿਬੇੜਾ ਕਰਦੇ, ਕੋਈ ਐਸੀ ਖੇਲ ਰਚਾਵੇ, ਖਤਮ ਹੀ ਕਰਦੇ ਕਹਾਣੀ ਸਾਰੀ। ਵੀ ਨਹੀਂ ਵਧੀਆ ਲੱਗਦਾ ਹੁਣ, ਵਧੀਆ ਨਹੀਂ ਲੱਗਦਾ, ਕਿਉਂਕਿ ਰੂਹ ਕੁਰਲਾਉਂਦੀ ਆ ਨਿੱਤ ਬੁਰੀ ਤੋਂ ਬੁਰੀ ਖਬਰ ਸਿੱਖ ਧਰਮ ਦੀ। ਜੇ ਅਸੀਂ ਉਹ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਚੇਤੇ ਰੱਖਿਆ ਹੁੰਦਾ, ਅਸੀਂ ਕਿਸੇ ਨੂੰ ਦੁੱਖ ਕਿਵੇਂ ਦੇ ਸਕਦੇ ਸੀ? ਅਸੀਂ ਦਰਦ ਕਿਵੇਂ ਦੇ ਸਕਦੇ ਸੀ? ਅਸੀਂ ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਰੋ ਪੈਂਦੇ ਆ, ਤੇ ਫਿਰ ਸਾਡੇ ਹਿਰਦੇ ਇੰਨੇ ਤਕੜੇ ਕਿਵੇਂ ਹੋ ਗਏ ਵੀ ਅਸੀਂ ਕਿਸੇ ਨੂੰ ਦੁੱਖ ਦੇ ਦਈਏ, ਦਰਦ ਦੇ ਦਈਏ, ਕਿਸੇ ਇਨਸਾਨ ਨੂੰ ਦਰਦ ਦੇ ਵਿੱਚ ਜਿਉਣ ਲਈ ਮਜਬੂਰ ਕਰ ਦਈਏ? ਇਹ ਅਸੀਂ ਤਾਂ ਨਹੀਂ ਕਰ ਸਕਦੇ ਸੀ। ਨਿੱਤ ਨਵੀਆਂ ਭੈੜੀਆਂ ਖਬਰਾਂ, ਇੱਕੋ ਹੀ ਰੱਬ ਆ, ਇਸ ਮਹੀਨੇ 'ਚ ਕੋਈ ਉਹਦੇ ਲਈ ਰੰਗ ਬਰੰਗੀਆਂ ਲਾਈਟਾਂ ਲਾ ਰਿਹਾ, ਖੁਸ਼ੀਆਂ ਮਨਾ ਰਿਹਾ, ਤੇ ਕੋਈ ਉਹਦੇ ਲਈ ਵੈਰਾਗ ਕਰ ਰਿਹਾ। ਇਹ ਰੱਬ ਦੇ ਰੰਗ ਹੀ ਆ ਨਾ।